ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਵੀਡੀਓ ਨਵੇਂ ਟੌਪਿਕ ਤੇ। ਤੇ ਜਿਵੇਂ ਆਪਣੇ ਆ ਘਰੇ ਆਉਂਦੇ ਆ ਕੱਪੜੇ ਪੈਕ ਹੋ ਕੇ ਆਪਣੇ ਲਿਫਾਫੇ ਆ ਜਾਂਦੇ, ਇਹਨਾਂ ਤੋਂ ਆਪਾਂ ਇੱਕ ਚੀਜ਼ ਵਧੀਆ ਬਣਾ ਕੇ ਤੁਹਾਨੂੰ ਵਿਖਾਵਾਂਗੇ। ਇਹ ਜਿਵੇਂ ਫਾਲਤੂ ਲਿਫਾਫੇ ਆਪਣੇ ਘਰੇ ਵਾਧੂ ਪਏ ਰਹਿੰਦੇ ਆ ਤੇ ਜਿਵੇਂ ਕੱਪੜੇ ਵਗੈਰਾ, ਸੂਟ ਵਗੈਰਾ ਜਾਂ ਬੱਚਿਆਂ ਦੀਆਂ ਵਰਦੀਆਂ ਜਾਂ ਹੋਰ ਵੀ ਕਾਫੀ ਸਾਰਾ ਸਮਾਨ ਆਪਾਂ ਲਿਫਾਫਿਆਂ 'ਚ ਲਿਆਉਂਦੇ, ਤੇ ਇਹਨਾਂ ਤੋਂ ਆਪਾਂ ਬਹੁਤ ਵਧੀਆ ਇੱਕ ਚੀਜ਼ ਬਣਾ ਕੇ ਤੁਹਾਨੂੰ ਵਿਖਾਵਾਂਗੇ। ਤੇ ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਇਹਦੇ ਵਾਸਤੇ ਆਪਾਂ ਨੂੰ ਇੱਕ ਇਹ ਲਿਫਾਫੇ ਚਾਹੀਦੇ ਆ ਤੇ ਇੱਕ ਆਪਾਂ ਨੂੰ ਟੇਪ ਚਾਹੀਦੀ, ਇੱਕ ਡੰਡਾ ਚਾਹੀਦਾ ਜਿਹਦੇ 'ਤੇ ਆਪਾਂ ਇਹ ਚੀਜ਼ ਬਣਾਵਾਂਗੇ। ਤੇ ਇਹ ਤੁਹਾਨੂੰ ਬਣਾ ਕੇ ਵਿਖਾਉਂਦੇ ਆ। ਪਹਿਲਾਂ ਆਪਾਂ ਜਿਹੜਾ ਥੱਲੜੀ ਬੰਦ ਸਾਈਡ ਇਹ ਲਾਹ ਦੇਣੀ ਹੈ। ਹਾਂਜੀ, ਤੇ ਵੇਖੋ ਜਿਹੜੇ ਆਪਣੇ ਆ ਬੰਦ ਸਾਈਡ ਇਹ ਆਪਾਂ ਥੱਲੋਂ ਲਾਹ ਦੇਣੀ ਹੈ। ਪਹਿਲੋਂ ਇੱਥੋਂ ਕੱਟ ਦਾਂਗੇ ਕੈਂਚੀ ਨਾਲ। ਤੇ ਆਪਾਂ 3-3 ਇੰਚ ਚੌੜੀਆਂ ਇਹ ਪੱਟੀਆਂ ਆਪਾਂ ਇਹਨਾਂ ਦੀਆਂ ਲਾ ਲਾਂਗੇ ਇਸ ਤਰ੍ਹਾਂ। ਆ ਵੇਖੋ, ਇੱਥੋਂ 3 ਇੰਚ ਨਾਪ ਲਾਂਗੇ, ਇੱਥੋਂ 3-3 ਇੰਚ ਦੀਆਂ ਆਪਾਂ ਪੱਟੀਆਂ ਲਾਵਾਂਗੇ ਇਹਦੀਆਂ। 3 4 ਦੀਆਂ ਲਾ ਲੈਂਦੇ ਹਾਂ, ਚਲੋ 3 ਦੀ ਥੋੜ੍ਹੀ ਛੋਟੀ ਹੋ ਜਾਣੀ ਹੈ, 4 ਦੀਆਂ ਲਾ ਲੈਂਦੇ ਹਾਂ ਆਪਾਂ ਇਸ ਤਰ੍ਹਾਂ, 4-4 ਇੰਚ ਦੀਆਂ। ਇਸ ਤਰ੍ਹਾਂ ਉਹ ਦੂਸਰੇ ਸਾਈਡ ਵੀ ਆਪਾਂ ਨਿਸ਼ਾਨ ਲਾ ਲੈਂਦੇ ਹਾਂ ਇੱਕ ਵਾਰੀ 4 ਇੰਚ ਦਾ ਇੱਧਰੋਂ ਵੀ। ਤੇ ਇੱਥੋਂ ਆਪਾਂ ਨਾਪ ਸਿੱਧੀ ਆਪਾਂ ਇਹ ਕਟਿੰਗ ਕਰ ਦਾਂਗੇ ਇਹਦੀ। ਇਸ ਤਰ੍ਹਾਂ ਇਹਨੂੰ ਆਪਾਂ ਕੱਟ ਦੇਣਾ ਹੁਣ ਇੱਥੋਂ। ਇਸ ਤਰ੍ਹਾਂ ਹੀ ਆਪਾਂ ਅੱਗੇ ਸਾਰੀਆਂ ਕੱਟ ਲਾਂਗੇ ਇਹਦੇ ਉੱਤੇ ਰੱਖ ਰੱਖ ਕੇ, ਬਰਾਬਰ ਦੀਆਂ ਕੱਟ ਲੈਣੀਆਂ ਸਾਰੇ ਲਿਫਾਫਿਆਂ ਦੀਆਂ ਸੇਮ, ਇਹਦੇ ਉੱਪਰ ਰੱਖ ਰੱਖ ਕੇ ਕੱਟ ਲਾਂਗੇ ਸਾਰੀਆਂ। ਪਹਿਲਾਂ ਕੱਟ ਲੈਂਦੇ ਹਾਂ, ਫਿਰ ਤੁਹਾਨੂੰ ਵਿਖਾਉਂਦੇ ਹਾਂ। ਤੇ ਫ੍ਰੀ ਦੇ ਵਿੱਚ ਹੀ ਆਪਣੇ ਘਰੇ ਇਹ ਚੀਜ਼ ਤਿਆਰ ਹੋ ਜੂਗੀ। ਦੇਖੋ, ਤੇ ਆਹ ਵਾਲੀ ਚੀਜ਼ ਆਪਾਂ ਨੂੰ ਨਹੀਂ ਚਾਹੀਦੀ, ਇਹ ਆਪਾਂ ਰੱਖ ਦਾਂਗੇ ਸਾਈਡ 'ਤੇ। ਤੇ ਆਪਾਂ ਇਹਨਾਂ ਲਿਫਾਫਿਆਂ ਦੀਆਂ ਵੀ ਹੁਣ ਕੱਟ ਲੈਂਦੇ ਹਾਂ, ਸਾਰੀਆਂ ਕੱਟ ਲੈਂਦੇ ਹਾਂ। ਕੱਟ ਕੇ ਤੁਹਾਨੂੰ ਫਿਰ ਵਿਖਾਉਂਦੇ ਹਾਂ ਅੱਗੇ ਕੀ ਕਰਨਾ ਆਪਾਂ। ਲਓ ਜੀ, ਤੇ ਹੁਣ ਆਪਾਂ ਸਾਰੇ ਜਿਹੜੇ ਲਿਫਾਫੇ ਸੀ ਉਹਨਾਂ ਦੀ ਐਵੇਂ ਕੱਟ ਲਈਆਂ ਨੇ, ਬਰਾਬਰ ਬਰਾਬਰ ਚੜਾਈ 'ਚ ਆਪਣੀ ਇਹਦੀਆਂ ਪੱਟੀਆਂ ਕੱਟ ਲਈਆਂ। ਹੁਣ ਆਪਾਂ ਇਹ ਐਵੇਂ ਆ ਇਸ ਤਰ੍ਹਾਂ, ਹੁਣ ਆਪਾਂ ਇੱਕ ਸਾਈਡ ਤੋਂ ਇਹਨੂੰ ਕੱਟ ਦੇਣਾ, ਇੱਧਰੋਂ ਇਸ ਇੱਕ ਥਾਂ ਤੋਂ ਨਾ ਆਪਾਂ ਕੱਟ ਦਾਂਗੇ ਇੱਕ ਸਾਈਡ ਤੋਂ।
ਇੱਕ ਥਾਂ ਤੋਂ ਕੱਟ ਦਾਂਗੇ, ਫਿਰ ਇਹ ਲੰਮਾ ਹੋ ਜਾਊਗਾ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ ਕੱਟ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਸਾਰੇ ਲਿਫਾਫਿਆਂ ਦੇ ਨਾ ਇਸ ਤਰ੍ਹਾਂ ਕੱਟ ਲਾਉਣੇ ਆ। ਦੇਖੋ, ਉੱਤੋਂ ਥੋੜ੍ਹੀ ਜਿਹੀ ਜਗ੍ਹਾ ਛੱਡ ਦੇਣੀ ਆਪਾਂ ਇੰਚ ਇੰਚ ਦੀ। ਇਸ ਤਰ੍ਹਾਂ ਬਰੀਕ ਬਰੀਕ ਲਾਉਣੇ ਕੱਟ। ਇਸ ਤਰ੍ਹਾਂ ਸਾਰੇ ਲਿਫਾਫਿਆਂ 'ਤੇ ਆਪਾਂ ਐਵੇਂ ਕਰ ਲੈਣਾ। ਉੱਪਰੋਂ ਇੱਕ ਇੱਕ ਇੰਚ ਦੀ ਜਗ੍ਹਾ ਛੱਡ ਦੇਣੀ ਆਪਾਂ, ਬਾਕੀ ਥੱਲੇ ਸਾਰਾ ਕੱਟ ਲਾ ਦੇਣਾ ਆਪਾਂ। ਦੇਖੋ, ਇਸ ਤਰ੍ਹਾਂ ਸਾਰੇ ਆਪਾਂ ਜਿਹੜੀਆਂ ਪੱਟੀਆਂ ਸਾਰਿਆਂ 'ਤੇ ਐਵੇਂ ਕਰ ਲੈਂਦੇ ਹਾਂ ਪਹਿਲੋਂ, ਫਿਰ ਤੁਹਾਨੂੰ ਵਿਖਾਉਂਦੇ ਹਾਂ। ਹਾਂਜੀ, ਤੇ ਵੇਖੋ ਆਪਾਂ ਸਾਰੇ ਲਿਫਾਫੇ ਆ ਜਿਹੜੇ ਐਵੇਂ ਕਟਿੰਗ ਕਰ ਲਏ, ਇਸ ਤਰ੍ਹਾਂ ਕਰਕੇ ਸਾਰੇ ਕਟਿੰਗ ਕਰ ਲਏ ਨੇ ਤੁਸੀਂ ਸਾਰੇ ਕਲਰਾਂ ਦੇ। ਤੇ ਹੁਣ ਆਪਾਂ ਬਣਾਉਣੇ ਆ ਇਹਨੂੰ। ਇਸ ਤਰ੍ਹਾਂ ਕਟਿੰਗ ਕਰ ਲੈਣੇ ਆ ਪਹਿਲੋਂ, ਇਸ ਤਰ੍ਹਾਂ ਕਰਕੇ ਬਰੀਕ ਬਰੀਕ ਇਸ ਤਰ੍ਹਾਂ ਝਾਲਰ ਜਿਹੀ ਤਰ੍ਹਾਂ ਬਣ ਜਾਊਗਾ। ਤੇ ਹੁਣ ਆਪਾਂ ਆਪਦੇ ਅਕੋਰਡਿੰਗ ਜਿਵੇਂ ਜਿਵੇਂ ਤੁਸੀਂ ਕਲਰ ਲਾਉਣੇ ਉਵੇਂ ਉਵੇਂ ਲਾ ਸਕਦੇ ਹੋ। ਤੇ ਇਹਦੇ ਲਈ ਆਪਾਂ ਇੱਕ ਲੈ ਲਿਆ ਡੰਡਾ, ਜੇ ਤੁਹਾਡੇ ਕੋਲ ਪੈਪ ਹੈਗੀ ਤਾਂ ਪੈਪ ਲੈ ਲਓ। ਤੇ ਇਹਦੇ 'ਤੇ ਆਪਾਂ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵਲਾਂਗੇ। ਦੇਖੋ, ਇਸ ਤਰ੍ਹਾਂ ਕਰਕੇ ਵਲ ਦੇਣਾ ਆਪਾਂ ਸਾਰੇ 'ਤੇ। ਇਸ ਤਰ੍ਹਾਂ ਕਰਕੇ ਘੁਮਾਈ ਜਾਵਾਂਗੇ ਨਾ ਤਾਂ ਆਟੋਮੈਟਿਕ ਇਹ ਨਾ ਆਪਣੇ ਇਹਦੇ ਉੱਪਰ ਚੜ੍ਹੀ ਜਾਊਗਾ। ਕੱਸ ਕੇ ਕਰਨਾ ਆਪਾਂ ਥੋੜ੍ਹਾ ਜਿਹਾ ਇਹਨੂੰ, ਢਿੱਲਾ ਨਾ ਰਵੇ, ਇਸ ਤਰ੍ਹਾਂ ਕਰਕੇ। ਤੇ ਆਪਾਂ ਇੱਕ ਟੇਪ ਲੈਣੀ, ਜੇ ਤੁਹਾਡੇ ਕੋਲ ਟੇਪ ਨਹੀਂ ਤੇ ਧਾਗੇ ਨਾਲ ਵੀ ਤੁਸੀਂ ਉੱਤੋਂ ਗੰਢ ਮਾਰ ਦੇਣੀ ਇਹਨੂੰ। ਸਾਰੇ ਲਿਫਾਫੇ ਨੂੰ ਆਪਾਂ ਵਲ ਕੇ ਨਾ ਇਸ ਤਰ੍ਹਾਂ ਘੁਮਾਈ ਜਾਓ ਤੁਸੀਂ। ਦੇਖੋ, ਇਹ ਵਾਲੀ ਉੱਪਰ ਆਪਣੇ ਆਪ ਇਹਦੇ ਚੜ੍ਹੀ ਜਾਊਗਾ। ਦੇਖੋ, ਇਸ ਤਰ੍ਹਾਂ। ਹੁਣ ਆਪਾਂ ਇੱਥੇ ਟੇਪ ਲਾ ਦੇਣੀ ਹੈ, ਕੋਈ ਟੇਪ ਲੈ ਲਓ ਤੁਸੀਂ ਕੋਈ ਵੀ ਤਰ੍ਹਾਂ ਦੀ, ਤੇ ਜਾਂ ਜੇ ਤੁਹਾਡੇ ਕੋਲ ਟੇਪ ਨਹੀਂ ਤੇ ਕੋਈ ਧਾਗਾ ਹੈ ਤਾਂ ਧਾਗਾ ਵੀ ਵਲ ਸਕਦੇ ਹੋ। ਤੇ ਮੇਰੇ ਕੋਲ ਟੇਪ ਹੈਗੀ, ਮੈਂ ਇਹ ਵਲਦੀ ਇਹਦੇ ਉੱਤੇ। ਇਸ ਤਰ੍ਹਾਂ ਕਰਕੇ ਇਹਦੇ ਉੱਪਰ ਵਲ ਦੇਣੀ ਆਪਾਂ, ਤਾਂ ਜੋ ਇਹ ਖੁੱਲ੍ਹੇ ਨਾ। ਇਸ ਤਰ੍ਹਾਂ ਕਰਕੇ ਲਾ ਦੇਣੀ ਆਪਾਂ ਇਹਦੇ ਉੱਤੇ। ਜਿੱਥੇ ਆਪਾਂ ਟੇਪ ਵਲਾਂਗੇ ਫਿਰ ਉਹਦੇ ਉੱਤੇ ਆਪਾਂ ਫਿਰ ਇੱਕ ਹੋਰ ਲਿਫਾਫੇ ਦੀ ਚੜ੍ਹਾ ਦਿਆਂਗੇ ਉੱਪਰ।
ਇੱਕ ਹੋਰ ਲਿਫਾਫੇ ਦੀ ਕਰ ਦਿਆਂਗੇ ਉੱਪਰ। ਆ ਦੇਖੋ, ਆਪਾਂ ਟੇਪ ਲਾਤੀ ਨਾ ਹੁਣ ਇੱਥੇ, ਦੇਖੋ ਇਸ ਤਰ੍ਹਾਂ ਟੇਪ ਲਾਤੀ। ਤੇ ਹੁਣ ਆਪਾਂ ਜਿਹੜਾ ਦੂਸਰਾ ਇਸੇ ਕਲਰ ਦਾ ਹੋਰ ਲਿਫਾਫਾ ਲਵਾਂਗੇ ਤੇ ਫਿਰ ਇਹਦੇ ਉੱਤੇ ਇੱਥੋਂ ਸ਼ੁਰੂ ਕਰਾਂਗੇ ਵਲਣਾ। ਹੁਣ ਆਪਾਂ ਫਿਰ ਉਸੇ ਤਰ੍ਹਾਂ ਹੀ ਵਲੀ ਜਾਣਾ ਆਪਾਂ, ਤੇ ਬਹੁਤ ਹੀ ਵਧੀਆ ਚੀਜ਼ ਬਣ ਕੇ ਤਿਆਰ ਹੋਊਗੀ ਆਪਣੀ ਫ੍ਰੀ ਦੇ ਵਿੱਚ। ਦੇਖੋ, ਤੇ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀ ਭੈਣਾਂ ਨੂੰ ਪਤਾ ਲੱਗ ਸਕੇ ਇਹੋ ਜਿਹੇ ਆਈਡੀਆ ਦੀਆਂ, ਟ੍ਰਿਕਸਾਂ ਦੀਆਂ, ਜਿਹੜੀਆਂ ਆਪਾਂ ਘਰੇ ਬਣਾ ਕੇ ਵਰਤ ਸਕੀਏ। ਕਿਉਂਕਿ ਕਈ ਵਾਰੀ ਆਪਾਂ ਜਾਲਾ ਲਾਉਣਾ ਹੁੰਦਾ ਤੇ ਆਪਾਂ ਬੁਰਸ਼ ਨੂੰ ਲੱਭਦੇ ਰਹਿੰਦੇ ਹਾਂ, ਕੋਈ ਭਾਈ ਆਊਗਾ ਕਬਾੜੀਆ ਤੇ ਫਿਰ ਲਵਾਂਗੇ। ਤੇ ਇਸ ਤਰ੍ਹਾਂ ਆਪਾਂ ਘਰੇ ਹੀ ਬਣਾ ਕੇ ਤੇ ਆਪਾਂ ਵਰਤ ਸਕਦੇ ਹਾਂ ਇਹਨੂੰ। ਇਸ ਤਰ੍ਹਾਂ ਆਪਾਂ ਸਾਰੇ ਲਿਫਾਫੇ ਐਵੇਂ ਵਲ ਲੈਣੇ ਇਹਦੇ ਤੇ, ਫਿਰ ਤੁਹਾਨੂੰ ਵਿਖਾਉਣੇ। ਹਾਂਜੀ, ਤੇ ਲਓ ਜੀ, ਜਿੰਨੇ ਆਪਣੇ ਲਿਫਾਫੇ ਆਪਾਂ ਕਟਿੰਗ ਕੀਤੇ ਸੀ ਸਾਰੇ ਆਪਾਂ ਇੱਕ ਦੇ ਉੱਤੇ ਇੱਕ, ਇੱਕ ਦੇ ਉੱਤੇ ਇੱਕ ਸਾਰੇ ਵਲ ਦਿੱਤੇ ਬਰਾਬਰ। ਤੇ ਵੇਖੋ ਆਪਣਾ ਕਿੰਨਾ ਸੋਹਣਾ ਇਹ ਬਣ ਕੇ ਤਿਆਰ ਹੋ ਗਿਆ ਝਾੜੂ ਇਸ ਤਰ੍ਹਾਂ। ਤੇ ਜਿਹੜੀ ਟੇਪ ਮੈਂ ਇੱਥੋਂ ਪੱਕੀ ਕਰਕੇ ਤੇ ਸਾਰੀ ਜਿਹੜੀ ਹੈ ਸੋਟੀ ਦੇ ਉੱਤੇ ਵਲ ਦਿੱਤੀ ਤਾਂ ਜੋ ਇਹ ਸੋਹਣੀ ਲੱਗੇ। ਤੇ ਇਸ ਤਰ੍ਹਾਂ ਤੁਸੀਂ ਵੀ ਘਰੇ ਬਣਾ ਸਕਦੇ ਹੋ। ਤੇ ਇਹਨੂੰ ਆਪਾਂ ਹੁਣ ਵਰਤ ਕੇ ਤੁਹਾਨੂੰ ਵਿਖਾਉਣੇ ਕਿਵੇਂ ਵਰਤਣਾ। ਵੇਖੋ ਬਹੁਤ ਹੀ ਸੋਹਣਾ, ਜੇ ਇਹਨੂੰ ਝਾੜੂ ਦੀ ਤਰ੍ਹਾਂ ਤੁਸੀਂ ਵਰਤ ਸਕਦੇ ਹੋ ਤੇ ਜਾਲੇ ਵਾਲੇ ਜਿਵੇਂ ਜਾਲਾ ਲਾਉਣ ਵਾਲਾ ਆਪਣਾ ਹੁੰਦਾ ਉਹਦੇ ਲਈ ਵੀ ਤੁਸੀਂ ਵਰਤ ਸਕਦੇ। ਵੇਖੋ ਇਸ ਤਰ੍ਹਾਂ ਬਹੁਤ ਹੀ ਸੋਹਣਾ ਫਾਲਤੂ ਲਿਫਾਫਿਆਂ ਤੋਂ ਤੁਸੀਂ ਘਰੇ ਹੀ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਇਹਨੂੰ ਆਪਾਂ ਯੂਜ਼ ਕਰਕੇ ਵਿਖਾਉਣੇ ਆ ਤੁਹਾਨੂੰ। ਹਾਂਜੀ, ਵੇਖੋ ਜਿਵੇਂ LCD ਇਹਨੂੰ ਸਾਫ਼ ਕਰਨਾ ਤੇ ਇਸ ਤਰ੍ਹਾਂ ਤੁਸੀਂ ਬਹੁਤ ਹੀ ਆਰਾਮ ਨਾਲ ਕਰ ਸਕਦੇ ਹੋ। ਕੋਈ ਸਕਰੈਚ ਨਹੀਂ ਪੈਣਾ ਇਹਦੇ ਨਾਲ, ਕੁਛ ਨਹੀਂ। ਬਹੁਤ ਹੀ ਵਧੀਆ LCD ਆਪਣੀ ਸਾਫ਼ ਹੋਊਗੀ। ਤੇ ਇਹਨੂੰ ਜਿਵੇਂ ਜਾਲਾ ਲਾਉਣਾ ਹੋਵੇ ਤੇ ਜਾਲੇ ਦੀ ਤਰ੍ਹਾਂ ਵੀ ਵਰਤ ਸਕਦੇ ਹੋ। ਜਿਵੇਂ ਜਾਲਾ ਲਾਉਣਾ ਕਿ ਇਸ ਤਰ੍ਹਾਂ, ਜਿਵੇਂ ਜਾਲਾ ਵਗੈਰਾ ਲਾਉਣਾ ਤੇ ਜਾਲੇ ਦੀ ਤਰ੍ਹਾਂ ਵੀ ਵਰਤ ਸਕਦੇ ਹੋ ਇਸ ਤਰ੍ਹਾਂ ਕਰਕੇ। ਕਈ ਵਾਰੀ ਆਪਾਂ ਜਾਲਾ ਲਾਉਣਾ ਹੁੰਦਾ ਤੇ ਬੁਰਸ਼ ਨਹੀਂ ਹੁੰਦਾ, ਤੇ ਇਸੇ ਤਰ੍ਹਾਂ ਵਰਤ ਸਕਦੇ ਹੋ। ਤੇ ਇਹਨੂੰ ਝਾੜੂ ਦੀ ਤਰ੍ਹਾਂ ਵੀ ਤੁਸੀਂ ਵਰਤ ਸਕਦੇ ਹੋ। ਦੇਖੋ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਆਪਣਾ, ਤੇ ਤੁਸੀਂ ਵੀ ਐਵੇਂ ਜ਼ਰੂਰ ਬਣਾ ਕੇ ਵੇਖਿਓ। ਦੇਖੋ ਬਹੁਤ ਹੀ ਵਧੀਆ ਬਣਿਆ ਆਪਣਾ ਇਸ ਤਰ੍ਹਾਂ ਫਾਲਤੂ ਲਿਫਾਫਿਆਂ ਤੋਂ, ਕਿਉਂਕਿ ਕਾਫੀ ਸਾਰੇ ਆਪਣੇ ਘਰੇ ਲਿਫਾਫੇ ਹੁੰਦੇ ਆ, ਪਏ ਰਹਿੰਦੇ ਆ। ਤੇ ਇਹਨੂੰ ਤੁਸੀਂ ਜ਼ਰੂਰ ਵਰਤ ਕੇ ਵੇਖਿਓ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਇਹ ਬਣਾ ਕੇ ਵੀ ਜ਼ਰੂਰ ਤੁਸੀਂ ਵੇਖਿਓ। Thank you.